ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਅੱਜ ਪਹੁੰਚੇ ਆ ਦੋਸਤੋ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਸੰਦੀਪ ਸਿੰਘ ਹੁਣਾਂ ਦਾ, ਤੇ ਪਸ਼ੂ ਵੀ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਤਕਰੀਬਨ ਕੋਈ ਪੰਜ ਚਾਰ ਨਗ ਹੋਣਗੇ, ਸੋਏ ਸੋਏ ਪਸ਼ੂ ਆ। ਪੂਰੀ ਗੱਲਬਾਤ ਕਰਾਂਗੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਲੋਹੜੀ ਦਾ ਤਿਉਹਾਰ ਆ। ਲੋਹੜੀ ਤੇ ਮਾਘੀ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ, ਸਮੂਹ ਸਿੱਖ ਸੰਗਤਾਂ ਨੂੰ, ਸਮੂਹ ਭਾਈਚਾਰੇ ਨੂੰ ਰਾਜ ਸੰਧੂ ਚੈਨਲ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਠੀਕ ਆ ਜੀ, ਤੇ ਢੇਰ ਸਾਰੀਆਂ ਮੁਬਾਰਕਾਂ। ਸੋ ਸਾਰੇ ਭੈਣ ਭਰਾ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਸੋ ਇਹ ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ ਠੀਕ ਠਾਕ ਜੀ, ਵਧੀਆ ਜੀ, ਬੜੀ ਵਧੀਆ ਜੀ ਮਹਾਰਾਜ ਜੀ।
ਮਹਾਰਾਜ ਠੀਕ ਠਾਕ? ਕਾਇਮ ਸਿਹਤਾਂ? ਤੇ ਸੰਦੀਪ ਵੀਰੇ, ਸਭ ਤੋਂ ਪਹਿਲਾਂ ਤੁਹਾਨੂੰ ਵੀ ਭੁੱਲਰ ਫੈਮਿਲੀ ਨੂੰ ਬਹੁਤ ਬਹੁਤ ਲੋਹੜੀ ਤੇ ਮਾਘੀ ਦੀਆਂ ਵਧਾਈਆਂ, ਮੁਬਾਰਕਾਂ ਜੀ।
ਸੰਧੂ ਸਾਹਿਬ, ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਵੀ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਸਾਡੇ ਸਾਰੇ ਪਰਿਵਾਰ ਵੱਲੋਂ। ਬਾਕੀ ਸਾਰੇ ਭਾਈਚਾਰੇ ਨੂੰ ਵੀ ਲੋਹੜੀ ਦੀਆਂ ਤੇ ਲੱਖ ਲੱਖ ਮੁਬਾਰਕਾਂ ਮਾਘੀ ਦੀਆਂ ਵੀਰ ਜੀ, ਬਾਹਰ ਬੈਠੇ ਵੀਰਾਂ ਨੂੰ ਵੀ, ਇੱਧਰ ਵੀ ਵੀਰਾਂ ਨੂੰ ਵੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਲਓ ਵੀ ਦੋਸਤੋ, ਜਿੱਦਾਂ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਠੀਕ ਹੈ ਜੀ, ਤੇ ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ। ਇੱਕ ਦੋ ਜਿਹੜੇ ਪਸ਼ੂ ਅੱਜ ਸੇਲ ਹੋ ਚੁੱਕੇ ਸੀ, ਠੀਕ ਹੈ ਜੀ, ਅੱਗੇ ਅੱਗੇ ਆਉਂਦੇ ਆਪਣੇ ਬਿਲਕੁਲ ਸੇਲ ਹੋ ਚੁੱਕੇ ਆ, ਵਿਕ ਚੁੱਕੇ ਸੀਗੇ। ਅੱਜ ਚਾਰ ਨਗ ਆ ਬੜੇ ਛੋਟੇ ਛੋਟੇ ਜਾਇਜ਼ ਰੇਟਾਂ ਦੇ ਉੱਪਰ ਦੋਸਤੋ, ਤੇ ਨਾਲ ਦੀ ਨਾਲ ਹੀ ਤੁਸੀਂ ਜਿਹੜਾ ਲੋਹੜੀ ਦਾ ਆਫਰ ਸਮਝ ਲਿਓ, ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਪਸ਼ੂ ਮਿਲ ਜਾਣਗੇ। ਤੇ ਬਿਲਕੁਲ ਤੋੜ ਤੋੜ ਕੇ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਘੱਟ ਤੋਂ ਘੱਟ ਮਾਰਜਨ, ਠੀਕ ਹੈ ਜੀ। ਨਫਾ ਬੇਸ਼ੱਕ ਵਪਾਰ ਲੈਣਾ, ਠੀਕ ਹੈ ਜੀ, ਨਫਾ ਥੋੜਾ ਬਹੁਤਾ ਚਲੋ ਵਪਾਰੀ ਵੀਰਾਂ ਨੇ ਲੈਣਾ ਹੁੰਦਾ, ਪਰ ਜਿੰਨੇ ਵੀ ਹੋ ਸਕਦਾ ਬੜੇ ਵਾਜਬ ਜਾਇਜ਼ ਰੇਟਾਂ ਦੇ ਉੱਪਰ ਅੱਜ ਪਸ਼ੂ ਤੁਹਾਨੂੰ ਮਿਲ ਜਾਣਗੇ। ਚਾਰ ਵਹਿੜਾਂ ਨੇ, ਗੱਲਬਾਤ ਕਰਦੇ ਆ ਵੀਰ ਸੰਦੀਪ ਦੇ ਨਾਲ। ਸੰਦੀਪ ਵੀਰੇ, ਵਹਿੜਾਂ ਚਾਰ ਤੇ ਮੈਨੂੰ ਲੱਗਦਾ ਸੋਏ ਨਾ ਕੋਈ ਗੱਭਣ ਵੀ ਹੈਗਾ ਅੱਜ।
ਸੰਧੂ ਸਾਹਿਬ, ਚਾਰੇ ਸੂਈਆਂ ਜੀ, ਚਾਰੇ ਵਹਿੜਾਂ ਸੂਈਆਂ ਵਾ, ਕੋਈ ਦਿਹਾੜੀ ਡੰਗ ਦੀ ਸੂਈ ਹੈ ਤੇ ਕੋਈ ਕੋਈ ਹਫਤੇ ਦੀ ਸੂਈ, ਇਸੇ ਤਰ੍ਹਾਂ ਹੀ ਆ ਜੀ।
ਸੂਈਆਂ ਨੇ? ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਛਾ ਸੰਦੀਪ, ਇੱਥੋਂ ਸ਼ੁਰੂਆਤ ਕਰਦੇ ਆ ਵਹਿੜ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ। ਹਾਂਜੀ, ਇੱਕ ਸੰਧੂ ਸਾਹਿਬ ਹੁਣੇ ਬੜੀ ਚੰਗੀ ਵਹਿੜ ਡੱਬੀ ਆਪਾਂ ਤੁਹਾਡੇ ਗਾੜੀ ਗਾੜੀ ਵਿੱਚ ਵੀ ਬਹੁਤ ਵਹਿੜ ਸੋਹਣੀ ਜੀ, ਉਹ ਸੇਲ ਹੋ ਗਈ।
ਆ ਬਿਲਕੁਲ ਆਉਂਦੇ ਆਉਂਦੇ ਆਪਣੇ ਹੁਣ ਜਿਹੜੀ ਅੱਗੇ ਚਲੀ ਗਈ।
ਹਾਂਜੀ ਹਾਂਜੀ ਹਾਂਜੀ, ਸੇਲ ਹੋ ਗਈ ਹਾਂਜੀ।
ਅੱਛਾ ਸੰਦੀਪ, ਇਹਦਾ ਸੂਆ ਸਮਾਂ ਕਿੰਨਾ ਹੋ ਗਿਆ ਇਹਨੂੰ ਸੂਈ?
ਸੰਧੂ ਸਾਹਿਬ, ਉਹਨਾਂ ਨੇ ਦੂਜਾ ਸੂਆ ਆਖਿਆ, ਬਾਕੀ ਜਿੰਨੇ ਵੀ ਲੈਣੀ ਆਪਦੀ ਸਮਝਣਾ ਲਾਵੇ ਜੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਤੀਜਾ ਵੀ ਕੋਈ ਮੰਨ ਲੇ।
ਠੀਕ ਆ ਜੀ। ਅੱਜ ਦਿਨ ਕਿੰਨੇ ਹੋ ਗਏ ਆ?
ਅੱਜ ਦਿਨ ਇਹਨੂੰ ਘੱਟੋ ਘੱਟ ਵੀ ਹਫ਼ਤੇ ਦੇ ਲਗਭਗ ਹੋ ਹੀ ਗਿਆ ਜੀ। ਹਫ਼ਤੇ ਦੇ ਮਗਰ ਵੱਛੀ ਵੱਛੀ ਮੇਰੇ ਖੜੇ ਦੇ ਮਗਰ ਵੱਛੀ, ਇਹ ਨਾੜੂਆ ਨਾਲ ਆ ਜੀ।
ਮਗਰ ਬੱਛਾ? ਵੱਛੀ ਆ, ਨਾੜੂਆ ਨਾਲ ਬੱਚੇ ਤੇ ਆ ਲਓ ਜੀ, ਲਓ ਜੀ, ਵੱਛੀ ਮਗਰ ਆ ਦੋਸਤੋ। ਕੋਈ ਹਫਤੇ ਦੇ ਆਣ ਬਾਣ, ਠੀਕ ਆ ਜੀ, ਕੋਈ ਪੰਜ ਛੇ ਸੱਤ ਦਿਨ ਹਫਤੇ ਦੇ ਆਣ ਬਾਣ ਸਮਾਂ ਹੋ ਗਿਆ। ਤੇ ਸੂਆ ਮੇਰਾ ਵੀਰ ਤੁਸੀਂ ਤੀਜਾ ਸਮਝ ਲਿਓ, ਦੂਜਾ ਮੰਨ ਲਿਓ। ਤੇ ਇਹਦੇ ਥੱਲੇ ਹੁਣ ਦੁੱਧ ਦੀ ਸਥਿਤੀ ਕੀ ਆ ਵੀਰ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਜਿਹੜਾ ਇਹ ਕੰਮ ਹਾਜ਼ਰ ਹੈ ਜੀ, ਤੇਰਾਂ ਚੌਦਾਂ ਹਾਜ਼ਰ ਹੈ।
ਤੇਰਾਂ ਚੌਦਾਂ ਕਿਲੋ।
ਚਲੋ ਦੁੱਧ ਤੇ ਚੰਗਾ ਪਾ ਜੂਗੀ ਵਹਿੜ, ਤੇ ਇਹ ਵੀ ਸਮਾਂ ਲੱਗੂਗਾ, ਕੋਈ ਦਸ ਦਿਨ ਲੱਗਣਗੇ, ਨਾਲਾ ਮੂਲਾ ਮਾਰ ਕੇ ਪਸ਼ੂ ਤੁਰਦਾ ਤੁਹਾਨੂੰ ਪਤਾ ਜੀ।
ਹਾਂਜੀ ਹਾਂ ਬਿਲਕੁਲ। ਹੁਣ ਤੇਰਾਂ ਚੌਦਾਂ ਜਿਹੜਾ ਆਪਾਂ ਚਵਾ ਦਾਂਗੇ।
ਹਾਂਜੀ, ਅੱਜ ਆ ਦਾਂਗੇ ਸੰਧੂ ਸਾਹਿਬ, ਆਪਾਂ ਪਰਸੋਂ ਵੀਡੀਓ ਪਾਈ ਆ, ਜਿਹੜੀ ਗੱਲ ਕਹੀ ਉਹੀ ਹੋਈ ਹੈ, ਨਹੀਂ ਤਾਂ ਵੀਰ ਭਰਾ ਜਿਹੜਾ ਮਰਜ਼ੀ ਕੋਈ ਕਮੈਂਟਾਂ 'ਚ ਦੱਸ ਦੇ ਆਪਾਂ ਨੂੰ ਵੀ ਇਹਨੇ ਗਲਤ ਕਿਹਾ।
ਹਾਂ,
ਜਿਹੜੀ ਗੱਲ ਕੋਈ ਹੋਈ ਆ ਉਹੀ ਹੋਈ ਆ। ਵਪਾਰੀਆਂ ਮਾਲ ਖੜਿਆ ਸਾਰਾ, ਉਹਨਾਂ ਨੇ ਜਾ ਕੇ ਨਫਾ ਲੈ ਲਿਆ ਜੀ।
ਸਹੀ ਹੋ ਗਿਆ,
ਜਿੰਨਾ ਦੁੱਧ ਦੱਸਿਆ ਸੰਧੂ ਸਾਹਿਬ ਓਨਾ ਹੀ ਨਿਕਲਿਆ।
ਠੀਕ ਆ ਜੀ,
ਲਾਲ ਵਹਿੜ ਇੱਕ ਵੀਰ ਨੇ ਖੜੀ ਆ, ਸੋਲਾਂ ਕਿਲੋ ਦੁੱਧ ਦੱਸਿਆ, ਸਤਾਰਾਂ ਕਿਲੋ ਨਿਕਲਿਆ, ਅੰਦਰ ਲੀਟਰ ਮਾਰੇ ਉਹਨੇ ਆਪਣੇ।
ਉਹ ਸਵਾਦ ਹੋ ਗਿਆ ਨਾ।
ਹਾਂਜੀ ਹਾਂਜੀ, ਆਪਾਂ ਝੂਠ ਵਾਲਾ ਇੱਕ ਰੁਪਈਏ ਦਾ ਨਹੀਂ ਮਾਰਨਾ, ਜਿੰਨਾ ਦੁੱਧ ਉਹਨੇ ਦੱਸਣਾ।
ਲਓ ਜੀ, ਲਓ ਦੋਸਤੋ, ਤੇਰਾਂ ਚੌਦਾਂ ਚੌਦਾਂ ਕਿਲੋ ਨੈਟ ਦੇ ਥੱਲੇ ਦੁੱਧ ਆ, ਬਾਡੀ ਬੂਡੀ weight ਪੂਰਾ, ਠੀਕ ਆ ਜੀ, ਬਾਡੀ weight ਪੂਰਾ, ਥਣ ਹੱਥੀ ਮੁੱਠੀ, ਬਿਲਕੁਲ ਥਣ ਹੱਥੀ ਮੁੱਠੀ ਵਾਲਾ, ਵਿਰਲ ਬੰਦ ਆਪਸੀ ਥਣਾਂ ਦੀ ਚੰਗੀ ਆ, ਹਵਾਨਾ ਚੱਡਾ ਤੁਹਾਡੇ ਸਾਹਮਣੇ ਆ, ਆ ਦੇਖੋ,
ਹਾਂਜੀ, ਹਾਜ਼ਰ ਆ ਜੀ। ਕੱਚਾ ਦੁੱਧ ਕਹਿੰਦੇ ਕੋਈ ਜੋ ਮਰਜ਼ੀ ਕਹਿੰਦੇ, ਬਾਕੀ ਨਸਲ ਵੱਡੀ ਚੰਗੀ ਆ, ਬਾਕੀ ਜਿੰਨੀ ਹੈਗੀ ਆ ਕੱਦ ਬੋਤ ਵਾਲੀ ਆ।
ਠੀਕ ਆ ਜੀ। ਸੋ ਚੌਦਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਵੀਰ ਦੱਸ ਰਿਹਾ,
ਬਾਕੀ ਦਿਨ ਦੀ ਚਵਾਈ ਸੰਧੂ ਸਾਹਿਬ ਸੱਤ ਵਜੇ, ਕੋਈ ਘੰਟੇ ਦਾ ਬਾਜ਼ਾਰ ਨਹੀਂ ਗਾਣ।
ਠੀਕ ਆ ਜੀ। ਤੇ ਹੁਣ ਵੀ ਇੱਕ ਵਾਰੀ ਦੋਸਤੋ ਆਪਾਂ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੰਦੇ ਆ, ਤਕਰੀਬਨ ਕੋਈ ਤਿੰਨ ਸਾਢੇ ਤਿੰਨ ਕੋਈ ਚਾਰ ਸਾਢੇ ਤਿੰਨ ਵਜੇ ਦਾ ਸਮਾਂ ਤੁਸੀਂ ਨੋਟ ਕਰ ਲਓ। ਤੇ ਸੁਬਾਹ ਜਿਹੜੀ ਚੁਆਈ ਦਾ ਸਮਾਂ ਉਹ ਵੀ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਮੇਰਾ ਭਰਾ ਝਿਜਕਿਆ ਨਾ ਕਰੋ, ਸੰਗਿਆ ਨਾ ਕਰੋ, ਕੋਈ ਦੋ ਟਾਈਮ ਟਾਈਮ ਤੋਂ ਟਾਈਮ ਆਪਦੀ ਚੋ ਕੇ ਤਸੱਲੀ ਕਰਿਆ ਕਰੋ, ਠੀਕ ਆ।
ਬਾਕੀ ਨਸਲ ਵੀ ਚੰਗੀ ਸੰਧੂ ਸਾਹਿਬ ਗਰਲੈਂਡੋ ਚ ਆਉਂਦੀ ਆ, ਚੰਗੀ ਆ ਜੀ ਇਹ ਵੀ।
ਹਾਂਜੀ ਹਾਂਜੀ, ਨਹੀਂ ਪੂਰੀ ਨਿੱਗਰ ਆ, ਉੱਪਰੋਂ ਵੀ ਬਾਡੀ ਬੂਡੀ ਦੀ ਬੜੀ ਭਾਰੀ ਆ, ਆਹ ਵੇਖੋ ਜੀ।
ਹਾਂਜੀ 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 ਹਾਂਜੀ, ਵੱਡੀ ਵਹਿੜ ਆ ਸੰਧੂ ਸਾਹਿਬ।
ਹਾਂ
ਬਾਕੀ ਅੱਜ ਆਪਾਂ ਲੋਹੜੀ ਦੇ ਆਫਰਾਂ ਹੀ ਦੇਣੀਆਂ ਜੀ,
ਮੈਂ ਨਾ ਜੀ ਵਾਟੀ ਕੱਢ ਦੋਗੇ ਆ, ਜਾਇਜ਼ ਕਰਕੇ ਦੇ ਦੋ ਪੜਤਾ, ਕੋਈ ਵੀਰ ਆਖੇ ਵੀ ਚਲੋ ਦਿਨ ਤਿਉਹਾਰ ਦਾ, ਚਲੋ ਕੋਈ ਵਿੱਚੋਂ ਛੋੜ ਛੱਪਾ।
ਬਿਲਕੁਲ ਭਾਅ ਜਾਇਜ਼ ਹੀ ਉਦਣ ਵਾਂਗੂ ਕਰਨੇ ਆ। ਮਾਣਾ ਸੰਧੂ ਸਾਹਿਬ ਦਿਨ ਦਿਹਾੜ ਦੇ ਉਦਣ ਵੀ ਆਪਾਂ ਜਾਇਜ਼ ਕੀਤੇ ਤੇ ਮਾਲ ਆਪਣਾ ਮਿੰਟੋ ਮਿੰਟ ਹੀ ਵੇਚ ਗਿਆ ਸਾਰਾ ਹੀ।
ਹਾਂਜੀ ਹਾਂਜੀ,
ਲਓ ਜੀ,
ਲਓ ਵੀ ਭਰਾਵੋ, ਠੀਕ ਆ,
ਧਾਰਾਂ ਵੀ ਦੋ ਦੋ ਮਾਰਨੀਆਂ ਤੇ ਭਾਵੇਂ ਇਤਰੇ ਮਾਰਦੀ ਆ, ਭਾਂਡਾ ਤੇ ਖੜਿਆ ਨਹੀਂ ਕੋਈ,
ਆਹ ਦੇਖੋ ਜੀ। ਬਾਕੀ ਇਹ ਗੱਲ ਨਹੀਂ ਵੀ ਆਂਦੀ ਕੁਛ ਨੀ ਗੀ, ਕੋਈ ਵੰਗਾ ਟੰਗਾ ਕੋਈ ਪਾਉਣ ਦੀ ਲੋੜ ਨੀ ਗੀ, ਚਲੋ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ। ਠੰਡੀ ਧੀਰੀ ਹੈ ਜਿੰਨੀ ਵੀ ਸੰਧੂ ਸਾਹਿਬ, ਵੰਗਾ ਪਾਉਣ ਦੀ ਵੀ ਲੋੜ ਨਹੀਂ।
ਹਾਂ, ਤੇ ਇਹਦਾ ਸੰਦੀਪ ਲੈਣ ਦੇਣ ਦੱਸ ਕੀ ਕਰਦਾ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਪੈਂਹਠ ਹਜ਼ਾਰ ਰੁਪਇਆ, ਸੱਠ ਹਜ਼ਾਰ ਦੀ ਦੇ ਦਈਏ ਜੀ।
ਹਾਂ, ਸੱਠ ਹਜ਼ਾਰ ਦੀ।
ਹਾਂਜੀ,
ਨਹੀਂ ਸਹੀ ਜੀ ਗੱਲ ਕਰੀਏ, ਸੱਠ ਨਹੀਂ ਕੋਈ ਪਚਵੰਜਾ ਨਹੀਂ, ਇੱਕ ਗੱਲ ਕਰੀਏ।
ਅੱਛਾ ਪਚਵੰਜਾ ਦੇ ਵੀ ਨਹੀਂ ਦੇਣੀ,
ਨਹੀਂ ਨਹੀਂ ਜੀ, ਇੱਕੋ ਗੱਲ ਕਰੀਏ, ਕੋਈ ਜਾਇਜ਼ ਜੀ ਗੱਲ ਕਰਕੇ ਦੇ
ਲੋਹੜੀ ਦੇ ਤਿਉਹਾਰ ਤੇ ਬਵੰਜਾ ਹਜ਼ਾਰ ਦੀ ਦੇ ਦਈਏ ਅੱਜ, ਬਵੰਜਾ ਦੀ ਦੇ ਦਈਏ, ਪੰਜਾਹ ਦੀ ਦੇ ਦਾਂਗੇ ਸੰਧੂ ਸਾਹਿਬ, ਜਾਣ ਦੋ, ਬਿਲਕੁਲ ਭਾਅ ਜਾਇਜ਼ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਦੀ। ਚਲੋ ਜੀ,
ਬਾਕੀ ਸੌ ਰੁਪਇਆ ਛੋੜ ਹੀ ਹੋਣੀ, ਉਹ ਵੀਰ ਫੋਨ ਲਾਵੇ, ਕੋਈ ਇਤਰਾਜ਼ ਨਾ ਕਰੇ ਭੈਣ ਭਰਾ ਵੀ ਆਂਦਾ ਕਿ ਉਹ ਵੀਰ ਫੋਨ ਲਾਵੇ, ਦੇਣੀ ਪੂਰੇ ਪੰਜਾਹ ਦੀ ਆ।
ਹਾਂ ਹਾਂ ਹਾਂ, ਪੰਜਾਹ ਦੀ।
ਹਾਂਜੀ
ਲਓ ਵੀ ਦੋਸਤੋ, ਜਿੰਨਾ ਕੁ ਮਾਰਜਨ ਆਪਣਾ ਬਿਲਕੁਲ ਮੁਨਾਫੇ ਦਾ ਰੱਖ ਕੇ ਕਸਰਾ ਕੁਸਰਾ ਕੱਢ ਕੇ ਪੰਜਾਹ ਹਜ਼ਾਰ ਦੀ ਵੱਡੀ ਆ, ਠੀਕ ਆ ਜੀ।
ਹਾਂਜੀ, ਬਾਕੀ ਵੱਡੀ ਵਹਿੜ ਆ, ਕੋਈ ਨਿੱਕੀ ਨਹੀਂ ਜੀ।
ਕੱਦ ਵੱਡਾ, ਕੋਈ ਮੀਡੀਅਮ ਸਮੱਦਰ ਨਹੀਂ ਗੀ, ਕੱਦ ਵੱਡਾ।
ਹਾਂਜੀ, ਬੱਚੀ ਚੰਗੀ ਨਸਲ ਬਰੀਡ ਵਾਲੀ ਆ, ਮਗਰ ਵੇਖੋ
ਸੋ ਮਗਰ ਵੱਛੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ, ਆਹ ਬੱਚਾ ਜੇ, ਠੀਕ ਆ। ਤੇ ਦੇਣੀ ਦੇਣੀ ਜਿਹੜੀ ਉਹ ਪੰਜਾਹ ਹਜ਼ਾਰ ਦੀ ਆ, ਠੀਕ ਆ ਜੀ।
ਪੰਜਾਹ ਦੀ ਦੇ ਦਾਂਗੇ ਸੰਧੂ ਸਾਹਿਬ।
ਤੇ ਆਹ ਵੈੜ ਤੁਹਾਨੂੰ ਦਿਖਾਤੀ ਆ, ਦੋ ਦੋ ਚਾਰ ਚਾਰ ਧਾਰਾਂ ਮਾਰਤੀਆਂ ਨੇ। ਅੱਗੇ ਇੱਕ ਜਰਸੀ ਕ੍ਰੋਸਿੰਗ ਦੇ ਵਿੱਚ ਆਹ ਵੈੜ ਖੜੀ ਆ, ਸੰਦੀਪ ਕੀ ਵੇਰਵਾ?
ਸੰਧੂ ਸਾਹਿਬ ਬੜੀ ਜ਼ਿਆਦਾ ਚੰਗੀ ਚਵਾਈ ਲੱਗੀ, ਇਹ ਵੀ ਕੋਈ ਬਾਰਾਂ ਚੌਦਾਂ ਕਿਲੋ ਦੇ ਵਿੱਚ ਵਿੱਚ ਆ, ਬਾਰਾਂ ਮੰਨ ਲੈ ਕੋਈ ਚੌਦਾਂ ਮੰਨ ਲੈ, ਇੱਥੇ ਘਾਹ ਜਿਹੜਾ ਸੂਈ ਤਾਜੀ ਆ, ਤੇ ਕੋਈ ਦੂਜਾ ਸੂਆ ਮੰਨ ਲੈ, ਤੀਜਾ ਮੰਨ ਲੈ, ਅਗਲੇ ਨੇ ਸਮਝਿਆ, ਆਪਾਂ ਦੂਜਾ ਕਰਕੇ ਲਈ ਆ, ਬਾਕੀ ਚਲਾ ਕੇ ਤੁਹਾਨੂੰ ਵਿਖਾ ਦਿੰਨੇ ਆ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਆ ਸੰਧੂ ਸਾਹਿਬ।
ਅੱਜ ਬਾਰਾਂ ਕੁ ਦਿਨ ਹੋ ਗਏ ਜੀ।
ਹਾਂਜੀ ਹਾਂਜੀ, ਦੁੱਧ ਤੇਰਾਂ ਚੌਦਾਂ, ਤੇਰਾਂ ਚੌਦਾਂ।
ਤੇ ਦੁੱਧ ਕਿੰਨੇ? ਤੇਰਾਂ ਚੌਦਾਂ ਹੀ ਆ।
ਹਾਂਜੀ,
ਲਓ ਜੀ, ਤੇਰਾਂ ਚੌਦਾਂ ਦੁੱਧ ਇਸ ਵੈੜ ਦੇ ਥੱਲੇ ਆ। ਤੇ ਥਣ ਵੇਖੋ ਤੁਸੀਂ, ਠੀਕ ਆ ਜੀ, ਰੋਕ ਰੋਕ ਦਾ ਥਣ, ਹੱਥੀ ਮੁੱਠੀ ਵਾਲਾ ਥਣ, ਤੇਰਾਂ ਚੌਦਾਂ ਕਿਲੋ ਤੇ ਚੱਲਣ ਡਈ ਆ। ਕੋਈ ਬਾਰਾਂ ਦਿਨਾਂ ਦੀ, ਕੋਈ ਦਸਾਂ ਤੋਂ ਬਾਰਾਂ ਦਿਨਾਂ ਦਾ ਸੂਆ, ਠੀਕ ਆ ਜੀ, ਬਾਰਾਂ ਕੁ ਦਿਨਾਂ ਦੀ ਸੂਈ ਆ।
ਤੇ ਸੂਇਆਂ ਦੇ ਵਿੱਚ ਦੂਜਾ ਮੰਨ ਲਿਓ, ਬਾਕੀ ਅੱਗੇ ਭਰਾ ਕਿਸੇ ਦੀ ਸਮਝ ਆ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਵੈਸੇ ਦੂਜੇ ਵੀ ਜਾਪਦੀ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ।
ਬਾਕੀ ਥਣ ਚੱਡੇ ਸਾਹਿਬ ਹੈ ਕ੍ਰੋਸ ਆ।
ਹਾਂ,
ਚਲੋ ਅੱਜ ਹੁਣ ਬਿਲਕੁਲ ਹੀ ਅੱਜ ਆਫਰਾਂ ਹੀ ਦੇ ਦੇਣੀਆਂ ਸੰਧੂ ਸਾਹਿਬ।
ਮੈਂ ਨਾ ਵੀਰ ਜੀ ਵਾਰ-ਵਾਰ ਰੇਟ ਤੋਂ ਹੀ ਪਤਾ ਲੱਗ ਜਾਣਾ ਭੈਣ ਭਰਾਵਾਂ ਨੂੰ ਵੀ ਲੋਹੜੀ ਦਾ ਤਿਉਹਾਰ ਤੇ ਅੱਜ ਹੈ ਆਫਰਾਂ ਕਿ ਨਹੀਂ।
ਸੰਧੂ ਸਾਹਿਬ ਅੱਜ ਆਫਰਾਂ ਹੀ ਆ, ਅੱਜ ਉੱਡਦੀਆਂ ਯਾਰ ਭਾਊ ਨੋ ਸੰਗਾਂ ਨੂੰ ਉਹ ਕੰਮ ਕਰਨਾ ਜੇ।
ਆਏ ਉੱਡਦੀਆਂ ਜਾਣ ਕੇ ਆਏ ਇਹ ਕਰਮ ਵਾਲੀਆਂ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਇਹ ਸੰਦੀਪ ਚਵਾਈ ਚਬੂਜੀ ਸਾਫ ਏ।
ਸੰਧੂ ਸਾਹਿਬ ਮੁੱਲ ਇਹਦਾ ਭਾਵੇਂ ਸੱਠ ਕਰੀਏ, ਚਵਾਈ ਇੱਕ ਨੰਬਰ ਆ, ਐਨ ਕੋਈ ਭੂਰ ਨਹੀਂ, ਛਿੱਟਾ ਨਹੀਂ, ਉਂਗਲ ਜਿੱਡੀ ਮੋਟੀ ਧਾਰ ਆਉਂਦੀ ਆ, ਉਹ ਵੀ ਆਪਾਂ ਦੇ ਜਿਹਦੇ ਮਾਰ ਕੇ ਵਿਖਾ ਦਿੰਦੇ ਆ।
ਹਾਂਜੀ, ਆ ਮਤਲਬ ਇਹ ਆ ਵੀ ਕੋਈ ਭੈਣ ਭਰਾ ਨਾ ਤਾਂ ਪਹਿਲਾਂ ਵੀ ਚਲੋ ਇੱਥੋਂ ਖਰਾਬ ਹੋ ਕੇ ਗਿਆ ਵੀ ਦੂਰੋਂ ਨੇੜਿਓਂ ਕੋਈ ਤੁਰ ਪੈਂਦਾ ਚਵਾਈ ਵਾਲੇ ਮਾਮਲੇ 'ਚ।
ਹਾਂਜੀ, ਚਵਾਈ ਦੇ ਚਵਾਈ ਦੇ ਪੱਖ 'ਚ ਆਪਣਾ ਡੰਗਰ ਕੋਈ ਵੀ ਖਰਾਬ ਹੋਵੇ ਆਪਾਂ ਨੂੰ ਜੋ ਮਰਜ਼ੀ ਲਾਮਾ ਦੇ ਦੇ।
ਠੀਕ ਆ।
ਹਾਂਜੀ
ਤੇ ਇਹਦਾ ਲੈਣ ਦੇਣ ਦੱਸ ਐਂਡ ਤੋਂ ਐਂਡ ਕੀ ਕਰਦੇ ਨੇ?
ਸੰਧੂ ਸਾਹਿਬ ਆਪਾਂ ਮੁੱਲ ਭਾਵੇਂ ਪੈਂਹਠ ਕਰੀਏ, ਪਚਵੰਜਾ ਹਜ਼ਾਰ ਦੀ ਦੇ ਦਈਏ ਮੈਂ ਦੇਣਾ।
ਪਚਵੰਜਾ ਦੇ।
ਹਾਂਜੀ,
ਨਹੀਂ ਸੰਦੀਪ, ਇੱਕੋ ਜੀ ਗੱਲ ਕਰਦੇ, ਡਿਮਾਂਡ ਭਾਵੇਂ ਪੰਜਾਹ, ਭਾਵੇਂ ਪਚਵੰਜਾ, ਭਾਵੇਂ ਅਠਵੰਜਾ, ਕੁਝ ਵੀ ਆ, ਪੰਜਾਹ ਦੀ।
ਇਹ ਇਹ ਵੀ ਪੰਜਾਹ ਦੀ ਜਾਣ ਦੋ। ਹਾਂ, ਪੰਜਾਹ ਦੀ ਜਾਣ ਦੀ ਪੂਰੀ ਕਰ ਦਾਂਗੇ ਵਿੱਚੋਂ ਮਾਨਤਾਨ ਕਰ ਦਾਂਗੇ, ਪੰਜਾਹ ਚ ਵੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ।
ਬਾਕੀ ਮਾਨਤਾਨ ਵੀ ਖੁੱਲਾ ਕਰਦੀ। ਚਲੋ ਹਾਂ, ਲਓ ਜੀ, ਮਾਨਤਾਨ ਹੋਰ ਹੋ ਜਾਊਗਾ, ਠੀਕ ਆ ਜੀ। ਮਗਰ ਇਹਦੇ ਆ ਵੱਛਾ ਮੇਲ ਕਾਫ ਆ ਤੇ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਤੇ ਅੱਗੇ ਇੱਕ ਹੋਰ ਤੁਹਾਨੂੰ ਵੈੜ ਆਪਾਂ ਦਿਖਾ ਦਿੰਦੇ ਆ, ਫੱਬੀ ਫੁੱਬੀ ਇਹ ਵੀ ਬੜੀ ਖੜੀ ਕਰਮ ਵਾਲੀ, ਠੀਕ ਆ ਜੀ। ਵਜਨ
ਚੰਗੀ ਪੜੀ ਜੁੜੀ ਹੈ ਜੀ ਇਹ ਵੀ। ਦੁੱਧ ਸੰਧੂ ਸਾਹਿਬ ਇਹਦੇ ਥੱਲੇ ਤੇਰਾਂ ਤੋਂ ਚੌਦਾਂ ਕਿਲੋ ਹਾਜ਼ਰ ਹੋਊਗਾ, ਬੌਲਾ ਗਿਣ ਲੈ ਕੋਈ ਕੱਚਾ ਦੁੱਧ ਗਿਣ ਲੈ, ਸੂਈ ਇਹ ਵੀ ਹਫ਼ਤੇ ਦੇ ਅੰਦਰ ਬਾਹਰ ਹੀ ਆ।
ਠੀਕ ਆ ਵੀਰੇ, ਤੇਰਾਂ ਚੌਦਾਂ ਵੀ ਤੇਰਾਂ ਚੌਦਾਂ।
ਤੇਰਾਂ ਚੌਦਾਂ ਕਿਲੋ ਹਾਜ਼ਰ ਦੁੱਧ ਆ। ਇਹਨਾਂ ਕੋਈ ਆਖੇ ਚੱਡਾ ਘੱਟ ਵਿਖਾਉਂਦੇ, ਨਿੱਗਰ ਵਿਖਾਉਂਦੀ, ਦੁੱਧ ਜੇ ਇੰਨਾ ਹੋਊ ਤੇ ਅਗਲਾ ਲੈ ਜੇ, ਜੇ ਨਹੀਂ ਹੈਗਾ ਤਾਂ ਮੇਰੇ ਕਿੱਲੇ ਦੇ ਬਾਅਦ ਡਬਲ ਰੁਪਈਏ ਦਊਂ।
ਹਾਂ, ਲਓ ਵੀ ਮਗਰ ਵੱਛੀ ਆ।
ਹਾਂਜੀ,
ਤੇ ਇਧਰੋਂ ਤੁਹਾਨੂੰ ਇੱਕ ਵਾਰ ਥਣ ਆਪਾਂ ਵਿਖਾ ਦਿੰਦੇ ਆ, ਨੋਕ ਵਾਲੇ ਥਣ ਆ, ਠੀਕ ਆ ਜੀ। ਚਾਰੇ ਥਣ ਆਹ ਵੰਡ ਵਿਰਲਾ,
ਠੰਡੀ ਧੀਰੀ ਹੈ, ਬਾਕੀ ਜਿੱਦਾਂ ਮਰਜ਼ੀ ਕੋਈ ਚਵਾਈ ਕਰਕੇ ਖੜੇ।
ਠੀਕ ਆ ਜੀ। ਸੋ ਚੌਦਾਂ ਤੇਰਾਂ ਤੇਰਾਂ ਚੌਦਾਂ ਕਿਲੋ ਦਾ ਇਸ ਵਕਤ ਚੱਲਣ ਡਈ ਆ। ਬਾਕੀ ਰੰਗ ਦੀ ਗੱਲ ਕਰ ਲਈਏ ਤੇ ਇੱਕ ਬਿਲਕੁਲ ਕਾਫੀ ਕਲਰ, ਜਿਵੇਂ ਆਪਾਂ ਕਹਿ ਦਿੰਦੇ ਆ ਬਲੈਕ ਤੇ ਕਾਫੀ ਕਲਰ।
ਤੇ ਦੂਜਾ ਸੂਆ ਦੇ ਨਿੱਗਰ ਚੰਗੀ ਜੇ ਸੰਧੂ ਸਾਹਿਬ, ਦੂਜਾ ਸੂਆ ਚੰਗੀ ਨਿੱਗਰ ਵਹਿੜਿਆ।
ਹਾਂ ਹਾਂ, ਆਹ ਦੇਖੋ ਜੀ, ਠੀਕ ਆ। ਵੰਗਾ ਵੁੰਗਾ ਰੱਸੀ ਮਾੜੀ ਮੋੜ ਲਾਉਣੇ ਆ ਸੰਦੀਪ?
ਹਾਂਜੀ, ਵੰਗਾ ਲਾਉਣੀ ਜੀ, ਵੰਗਾ ਲਾ ਕੇ ਬਾਕੀ ਲੱਤ ਬਣਾ ਲਾਊ ਕਰਮ ਵਾਲੀ।
ਠੀਕ ਆ ਜੀ, ਠੀਕ ਆ ਜੀ,
ਆਪਣੇ ਘਰ ਤਿੰਨ ਡੰਗ ਚੋਲੇ, ਚਾਰ ਡੰਗ ਚੋਲੇ ਸੰਧੂ ਸਾਹਿਬ, ਬਾਅਦ ਚ ਲਾਮਾ ਨਹੀਂ ਲੈਣਾ ਆਪਾਂ ਰੁਪਈਏ ਦੇ ਵਿੱਚ ਤੋਂ ਸਾਹ ਵਾਲੀਆਂ ਚੀਜ਼ਾਂ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਜੇ ਕੋਈ ਆਨਲਾਈਨ ਲੈਂਦਾ ਅਗਲੇ ਦੇ ਘਰ ਚ ਆ ਕੇ ਆਵਾਂਗੇ ਇੱਕ ਵਾਰੀ,
ਠੀਕ ਆ ਜੀ।
ਗਾਂ ਦੀ ਉਹਦੀ ਹੋਊਗੀ ਗਰੰਟੀ ਸਾਰੀ।
ਲਓ ਦੋਸਤੋ, ਆਪਾਂ ਵਾਰ-ਵਾਰ ਰਿਕੁਐਸਟ ਸਾਰੇ ਭੈਣ ਭਰਾਵਾਂ ਨੂੰ ਕਰਦੇ ਰਹਿੰਦੇ ਆ, ਠੀਕ ਆ ਜੀ। ਹਰੇਕ ਇੱਕ ਐਨੀਮਲ ਵਿਖਾਉਣ ਤੋਂ ਬਾਅਦ ਇੱਕ ਰਿਕੁਐਸਟ ਕਰਦੇ ਆ, ਆਨਲਾਈਨ ਸੌਦਾ ਤੁਸੀਂ ਕਰੋ, ਬੇਝਿਜਕ ਕਰੋ, ਬਟ ਇੱਥੇ ਇੱਕ ਵਾਰੀ ਆ ਜ਼ਰੂਰ ਜਾਇਆ ਕਰੋ, ਠੀਕ ਆ ਜੀ। ਆਨਲਾਈਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਘਰੇ ਬੈਠੇ ਆਪਾਂ ਚੀਜ਼ ਮੰਗਾ ਲਈਏ, ਉਹ ਵੀ ਤੁਹਾਡੀ ਤਸੱਲੀ ਉੱਥੇ ਕਰਵਾਈ ਜਾਊਗੀ। ਇੱਥੋਂ ਤੁਸੀਂ ਚੋਗੇ ਚਵਾ ਕੇ ਤਸੱਲੀ ਕਰਾਉਣੀ ਚਾਹੁੰਦੇ ਤੇ ਵੀਡੀਓ ਕਾਲ ਤੇ ਇੱਥੋਂ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ।
ਕਰਵਾ ਸਕਦੇ ਕਰਵਾ ਸਕਦੇ, ਜਿਹੜਾ ਮਰਜ਼ੀ ਵੀਰ ਭਰਾ ਕਰਾਵੇ ਸੰਧੂ ਸਾਹਿਬ।
ਤੇ ਬਾਕੀ ਆ ਤੁਹਾਡੇ ਸਾਹਮਣੇ ਚੌਦਾਂ ਕਿਲੋ ਦੁੱਧ ਤੇ ਇਸ ਵਕਤ ਚੱਲਣ ਡਈ ਆ, ਠੀਕ ਆ ਜੀ।
ਹਾਜ਼ਰ ਹੈ ਜੀ, ਹਾਜ਼ਰ। ਥਣ ਥੁਣ ਬੜਾ ਬਣਾਉਂਦੀ ਹੈ, ਬਾਕੀ ਇੰਨਾ ਹਾਜ਼ਰ ਹੈ ਦੁੱਧ, ਦੁੱਧ ਅਜੇ ਵੱਧ ਜਾਣਾ ਸੰਧੂ ਸਾਹਿਬ ਇਹਨੇ।
ਠੀਕ ਆ ਜੀ, ਆਹ ਦੇਖੋ, ਠੀਕ ਹੈ। ਤੇ ਇਹਦਾ ਸੰਦੀਪ ਕੀ ਮੁੱਲ ਵੀਰੇ ਕਰਦੇ ਆ?
ਵੇਖਾਂ ਭਲਾ ਇਹਦਾ ਸੰਧੂ ਸਾਹਿਬ ਚਲੋ ਮੁੱਲ ਕਰਨ ਨੂੰ ਇਹਦਾ ਆਪਾਂ ਪਚਵੰਜਾ ਕਰਦੇ ਆਂ, ਪੰਜਾਹ ਦੀ ਦੇ ਦਈਏ ਜੀ।
ਹਾਂ, ਪੰਜਾਹ ਪਜੂਦ ਨਹੀਂ ਦੇਣੀ ਕਿ ਵਾਹਵਾ ਥੱਲੇ ਗੱਲ ਕਰੀਏ, ਹੋਰ ਥੱਲੇ ਆਉਂਦੇ,
ਪੰਤਾਲੀ ਹਜ਼ਾਰ ਦੀ ਦੇ ਦਈਏ, ਤਰਤਾਲੀ ਹਜ਼ਾਰ ਦੀ ਦੇ ਦਿਓ,
ਹੋਰ ਕੱਢ ਦੇ ਕਸਰ।
ਬਤਾਲੀ ਹਜ਼ਾਰ ਦੀ ਦੇ ਦਿਓ। ਦੱਸੋ ਕਹਿੰਦੇ
ਹਾਂ ਠੀਕ ਆ, ਹਾਂ ਠੀਕ ਆ।
ਅੱਜ ਤਾਂ ਆਫਰਾਂ ਹੀ ਦੇਤੀਆਂ ਸੰਧੂ ਸਾਹਿਬ, ਇਹ ਤੋਂ ਬਾਅਦ ਫਿਰ ਘਾਟੇ ਪੈਣੇ ਸ਼ੁਰੂ ਹੋਏ ਨੇ ਆਪਾਂ ਨੂੰ।
ਲਓ ਜੀ, ਹਾਂ ਲਓ ਜੀ, ਬਤਾਲੀ ਹਜ਼ਾਰ ਦੀ, ਠੀਕ ਆ ਜੀ, ਬਿਆਲੀ ਹਜ਼ਾਰ ਦੀ ਵੈੜ ਆ, ਮਗਰ ਵੱਛੀ ਆ।
ਸੰਧੂ ਸਾਹਿਬ ਨਾਲ ਪਚਵੰਜਾ ਦਾ ਭਾਵੇਂ ਕੋਈ ਵਪਾਰੀ ਵੀ ਲੈ ਲੇ, ਪਰ ਆਪਾਂ ਦੇ ਦਾਂਗੇ ਬਿਆਲੀ ਦੀ ਹੁਣ।
ਹਾਂਜੀ ਹਾਂਜੀ, ਲਓ ਜੀ, ਠੀਕ ਆ, ਆਹ ਦੇਖੋ ਹਜੇ ਦੋਸਤੋ ਸ਼ਾਮ ਦੀ ਚੁਵਾਈ ਦਾ ਸਮਾਂ ਪਿਆ ਹੈ, ਠੀਕ ਆ ਜੀ, ਦੋ ਢਾਈ ਤਿੰਨ ਘੰਟੇ ਉਸ ਕੌੜੇ 'ਚ ਥੋੜਾ ਜਿਹਾ ਪਸ਼ੂ ਹੋਰ ਬਣ ਜਾਊਗਾ।
ਸੰਧੂ ਸਾਹਿਬ ਸਵੇਰੇ ਸੱਤ ਵਜੇ ਚਵਾਈ ਕੀਤੀ ਅਸੀਂ, ਸਾਡੀ ਕੋਈ ਅੱਜ ਵਿਚਾਰ ਨਹੀਂ ਵੀਡੀਓ ਪਾਉਂਦੇ, ਚਲੋ ਤੁਹਾਡੇ ਨਾਲ ਵਾਸਤਾ ਹੋ ਗਿਆ ਕਰਕੇ ਚਲੋ ਆਪਾਂ
ਹਾਂ ਹਾਂ, ਵੀ ਅੱਜ ਫਿਰ ਮੈਂ ਕਹਤਾ ਵੀ ਅੱਜ ਲੋਹੜੀ ਤੇ ਫਿਰ ਲਾ ਦੇ ਜਾਂ ਆਫਰ ਹੈਗੀ ਇਹਦੇ।
ਚਲੋ। ਹਾਂਜੀ ਹਾਂਜੀ, ਮੈਂ ਕਿਹਾ ਚਲੋ ਸੰਧੂ ਸਾਹਿਬ ਪੁੱਛਿਆ ਤੁਹਾਨੂੰ ਮੈਂ ਕਰਕੇ ਵੀ ਮੈਂ ਲਾਉਣਾ ਕਿੱਥੇ ਆ ਕਿ ਵੀ ਇੱਧਰ ਆਉਣਾ, ਮੈਂ ਕਿਹਾ ਚਲੋ ਆਜੋ, ਨਾਲੇ ਮਿਲ ਲਾਂਗੇ ਮੈਂ ਕਿਹਾ ਭੈਣ ਭਰਾਵਾਂ ਨੂੰ, ਨਾਲੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਮੈਂ ਕਿਹਾ ਸੰਧੂ ਸਾਹਿਬ ਨੂੰ ਦੇ ਦਾਂਗੇ।
ਹਾਂ ਹਾਂ, ਨਹੀਂ ਨਹੀਂ ਜ਼ਰੂਰ ਕੇ ਹਾਂ ਹਾਂ ਚਲੋ ਇਸੇ।
ਹਾਂਜੀ।